ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਜਿਹੜਾ ਅਮਰਸਰ ਦੇ ਹਾਤੀ ਵੱਲੋਂ ਜਿਹੜਾ ਅਮਰਸਰ ਦੇ ਹਾਤੀ ਵਿੱਚ ਨਸ਼ੇ ਦੇ ਖਿਲਾਫ ਜੋ ਮਹਿੰਮ ਵਿੱਢੀ ਹੋਈ ਆ ਉਹਦੇ ਚ ਕੱਲ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ ਜਦੋਂ ਸੀਆਈਏ ਦੀ ਪੁਲਿਸ ਪਾਰਟੀ ਸਾਡੇ ਸਹਿਰਜਿੰਦਰ ਸਿੰਘ ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਯਾਨ ਦੇ ਰਸਤੇ ਉਤੇ ਨਾਕਾਬੰਦੀ ਕੀਤੀ ਸੀ ਤੇ ਉਹਦੇ ਚ ਤਿੰਨ ਸਮੱਗਲਰ ਜਿਹੜੇ ਹੈਰਨ ਸਮੇਤ ਗ੍ਰਿਫਤਾਰ ਕੀਤੇ ਆ ਜਿੰਨਾਂ ਕੋਲੋਂ 6 ਕਿਲੋ ਹੈਰਨ ਤੇ ਡਰੱਗ ਮਨੀ 1,70,000 ਰਿਕਵਰ ਹੋਈ ਹੈ। ਸਿਮਰਨ ਜੀ ਜੋ ਕਿ ਕੀ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਵੀਰ ਸਿੰਘ ਲੱਖਾ ਇਹ ਪਿੰਡ ਕੋਠਾ ਗੁਰੂ ਥਾਣਾ ਦਿਾਲਪੁਰਾ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਇਹ ਕਰੀਬ ਪਿਛੇ 1 ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ ਦੋ ਹੋਰ ਦੋਸ਼ੀ ਆ ਉਹ ਕਸਬਾ ਚਗਾਵਾ ਦੇ ਰਹਿਣ ਵਾਲੇ ਨੇ ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਬਰਾਂ ਪਹਿਲਾਂ ਇਹ ਹਰੋਂਦੀਆਂ ਜਿਹੜੀਆਂ ਘੇਪਾਂ ਨੇ ਉਹ ਗਿਪਚਾ ਚੁੱਕਾ ਕਰੀਬ 2 ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ ਜਿਹੜਾ ਬਠਿੰਡੇ ਵਾਲਾ ਸੀ ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨਹੀਂ ਜਾਂ ਇੱਥੇ ਆ ਵੀ ਕੰਮ ਕਰਦਾ ਆ ਫਿਲਹਾਲ ਸਾਨੂੰ ਕੋਈ ਨਈ ਇਹੋ ਜਿਹਾ ਮਿਲਿਆ ਤੇ ਹੁਣ ਅਸੀਂ ਉਸ ਟਾਈਪ ਕਰਕੇ ਸਬੰਧਨ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰਾਂਗੇ ਲੈ ਕੇ ਕਿੱਥੋਂ ਆਏ ਸੀ ਕਿ ਉਹ ਆਗਾ ਇਹਨਾਂ ਨੇ ਕਿੱਥੇ ਲੱਗ ਜਾਂਦੇ ਇਹ ਮਡਲੀ ਪੁਛਗੇਜ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਸਰ ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਹੀ ਹਾਂਜੀ ਜਿਹੜਾ ਮਨਦੀਪ ਗੋਰਾ ਆ ਇਹ ਤਾਂ ਕਰੀਬ 2 ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਤੇ ਲਖਵੀਰ ਜਿਹੜਾ ਵਾ ਉਹ 1 ਸਾਲ ਤੋਂ ਇਸ ਧੰਦੇ ਵਿੱਚ ਲੱਗਾ ਕਰੀਬ 7 ਤੋਂ 8 ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਚਾ ਚੁੱਕਾ ਸਰ ਜਿਹੜਾ ਮਨਦੀਪ ਐ ਤੇ ਪਹਿਲਾਂ ਵੀ ਮਾਪੇ ਦਰਜੀ ਐ ਤੇ ਇਹ ਅਸੀਂ ਕਰ ਰਹੇ ਆ ਬ੍ਰਦਰ ਇਹ ਪਤਾ ਕਰ ਰਹੇ ਆ ਅਸੀਂ ਅਜੇ ਫਿਲਹਾਲ ਸਾਡੇ ਕੋਲ ਇਸ ਬੰਦੀ ਕੋਈ ਰਿਕਾਰਡ ਨਹੀਂ ਹੈਗਾ। ਯਾ ਰਿਕਵਰੀ ਕੀ ਕੀ ਹੈ ਇਨਾਂ ਦੀ? ਇਨਾਂ ਕੋਲੋਂ 6 ਕਿਲੋ ਹੈਰਨ ਰਿਕਵਰ ਹੋਈ ਆ। ਦੋ ਵਹੀਕਲ ਨੇ ਮੋਟਰਸਾਈਕਲ ਤੇ 1,70,000 ਰੁਪਿਆ ਡਰਗ ਮਣੀ। ਉਮਰ ਕਿੰਨੀ ਸਰ ਇਨਾਂ ਦੀ? ਇਤਨੇ 20 ਤੋਂ 30 ਸਾਲ ਦੇ ਵਿੱਚ ਵਿੱਚ ਨੇ। ਐਸੇ ਕੀ ਕਾਰੋਬਾਰ ਕਰਦੇ ਸੀ? ਨਹੀਂ ਕੁਛ ਨਹੀਂ ਕਾਰੋਬਾਰ ਕਰਦੇ। ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ। ਇਨਾਂ ਦਾ ਹੋਰ ਕੋਈ ਕਾਰੋਬਾਰ ਨਹੀਂ ਆ। ਬੋਲਟ ਮੋਟਰਸ ਐਨਾ ਆਪਣਾ ਹੀ ਹੈ ਚੋਰੀ ਦਾ ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ ਫਿਰ ਪਤਾ ਲੱਗੂਗਾ ਜੀ ਕਿਹੜੀਆਂ ਕਿਹੜੀਆਂ ਤਰ੍ਹਾਂ ਹੁੰਦੇ ਮਾਮਲੇ ਦਾ ਇਹ ਐਨਡੀਪੀਐਸ 816185 ਦੇ ਵਿੱਚ ਅਸੀਂ ਇਹਨਾਂ ਜਿਹੜਾ ਵਾ ਮੁਕਦਮਾ ਦਰਜ ਕੀਤਾ ਥਾਣੇ ਅਜ ਨਾਲੇ